ਕੱਢਿਓ ਬਾਹਰ, ਕੱਢਿਓ ਬੋਤਲ। ਕਿੱਥੋਂ ਲੈ ਕੇ ਆਏ ਦਾਰੂ ਦੀ ਬੋਤਲ? ਕਿਹਨਾਂ ਦੀ?
ਕਿਹਨਾਂ ਦੇ ਲਈ?
ਕੀ ਨਾਮ ਆ ਉਹਨਾਂ ਦਾ? ਹਾਂਜੀ, ਐਮਸੀ ਕੀ ਨਾਮ ਆ?
ਡਾਕਟਰ ਅਮਰ ਸਿੰਘ ਕਹਿਣ ਨੂੰ ਡਾਕਟਰ ਨੇ, ਪਰ ਅਸਲ ਦੇ ਵਿੱਚ ਉਹ ਇੱਕ ਕਿਸਮ ਦੇ ਉਹੋ ਜਿਹੇ ਇਨਸਾਨ ਨੇ ਜਿਹੜੇ ਨਸ਼ਾ ਵੇਚ ਕੇ ਜਿਹੜੇ ਵੋਟ ਲੈਣੀ ਚਾਹੁੰਦੇ ਨੇ।
ਇਹ ਆਇਆ ਸੀ ਬੰਦਾ ਅੱਜ ਇੱਥੇ? ਖੋਲਿਓ ਖੋਲਿਓ। ਤੇ ਬੋਤਲ ਇਹਨਾਂ ਨੇ ਦਿੱਤੀ ਆ ਫਿਰ?
ਜਦੋਂ ਵੋਟਾਂ ਆਉਂਦੀਆਂ ਨੇ ਉਸੇ ਟਾਈਮ ਬਾਹਰ ਨਿਕਲਦੇ ਨੇ, ਬਾਅਦ ਦਾਰੂ ਵੰਡ ਕੇ ਜਾਂ ਪੁੱਠੇ ਸਿੱਧੇ ਕੰਮ ਕਰਕੇ ਵੋਟਾਂ ਲੈਣੀ ਚਾਹੁੰਦੇ ਨੇ। ਅਸੀਂ ਬਿਲਕੁਲ ਨਹੀਂ ਇਹ ਕੰਮ ਕਰਨਾ, ਨਾ ਅਸੀਂ ਦਾਰੂ ਵੰਡਣੀ, ਨਾ ਕੋਈ ਹੋਰ ਨਸ਼ਾ ਵੰਡਣਾ।
ਇਹ ਜਿਹੜੇ ਸ਼ਰਾਬਾਂ ਵੰਡ ਕੇ ਵੋਟਾਂ ਲੈਣੀਆਂ, ਪੈਸੇ ਦੇ ਕੇ ਵੋਟਾਂ ਲੈਣੀਆਂ, ਜਿਹੜਾ ਕਾਂਗਰਸ ਦਾ ਸ਼ੁਰੂ ਤੋਂ ਕਲਚਰ ਹੈ। ਲੋਕ ਸ਼ਰਾਬਾਂ ਵੰਡ ਕੇ, ਪੈਸਾ ਵੰਡ ਕੇ ਵੋਟਾਂ ਲੈ ਕੇ, ਔਰ ਇਹਨਾਂ ਨੇ ਫਿਰ ਮੁੜ ਕੇ 5 ਸਾਲ ਸ਼ਕਲ ਨਹੀਂ ਦਿਖਾਣੀ ਹੁੰਦੀ, ਇਹਨਾਂ ਨੇ ਲੱਭਣਾ ਨਹੀਂ ਹੁੰਦਾ।
ਕਾਂਗਰਸ ਸ਼ਰਾਬ ਤੇ ਨਸ਼ਾ ਵੰਡ ਕੇ ਵੋਟਾਂ ਲੈਣਾ ਚਾਹੁੰਦੀ ਹੈ, ਇਹ ਕਹਿਣਾ ਹੈ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਦਾ, ਜਿਨ੍ਹਾਂ Machiwara Sahib ਦੇ ਵਿੱਚ ਅਮਰ ਸਿੰਘ ਦੀ ਚੁਣਾਵੀ ਸਭਾ ਤੋਂ ਬਾਅਦ ਦਾਰੂ ਲੈ ਕੇ ਜਾ ਰਹੇ ਵਿਅਕਤੀ ਦੀ ਵਾਇਰਲ ਵੀਡੀਓ ਤੇ ਪ੍ਰਤੀਕਿਰਿਆ ਦਿੱਤੀ ਹੈ। ਇੰਨਾ ਹੀ ਨਹੀਂ, ਇਸ ਕਥਿਤ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਭਾਜਪਾ ਨੇਤਾ ਕਾਂਗਰਸ ਤੇ ਹਮਲਾਵਰ ਹੋ ਗਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਇਸ ਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਕਰਨਗੇ।
ਦੇਖੋ, ਡਾਕਟਰ ਅਮਰ ਸਿੰਘ ਕਹਿਣ ਨੂੰ ਡਾਕਟਰ ਨੇ, ਪਰ ਅਸਲ ਦੇ ਵਿੱਚ ਉਹ ਇੱਕ ਕਿਸਮ ਦੇ ਉਹੋ ਜਿਹੇ ਇਨਸਾਨ ਨੇ ਜਿਹੜੇ ਨਸ਼ਾ ਵੇਚ ਕੇ ਜਿਹੜੇ ਵੋਟ ਲੈਣੀ ਚਾਹੁੰਦੇ ਨੇ। ਮੈਂ ਤਾਂ ਸ਼ਰੇਆਮ ਕਹਿਣਾ, ਨਾ ਅਸੀਂ ਪਹਿਲਾਂ ਦਾਰੂ ਵੰਡੀ ਆ, ਨਾ ਹੁਣ ਵੰਡੀਏ। ਅਸੀਂ ਚੰਗੇ ਕੰਮ ਕਰ ਸਕਦੇ ਹਾਂ। ਜੇ ਅਸੀਂ ਖਰਚਾ ਕਰਾਂਗੇ ਫਿਰ ਸਾਤੋਂ ਕੀ ਲੋਕ ਭਾਲਦੇ ਨੇ? ਸੋ ਇਸ ਕਰਕੇ ਉਹਨਾਂ ਨੇ ਕੁਝ ਕਰਨਾ ਨਹੀਂ, ਇਸੇ ਕਰਕੇ ਜਦੋਂ ਵੋਟਾਂ ਆਉਂਦੀਆਂ ਨੇ ਉਸੇ ਟਾਈਮ ਬਾਹਰ ਨਿਕਲਦੇ ਨੇ, ਬਾਅਦ ਦਾਰੂ ਵੰਡ ਕੇ ਜਾਂ ਪੁੱਠੇ ਸਿੱਧੇ ਕੰਮ ਕਰਕੇ ਵੋਟਾਂ ਲੈਣੀ ਚਾਹੁੰਦੇ ਨੇ। ਅਸੀਂ ਬਿਲਕੁਲ ਨਹੀਂ ਇਹ ਕੰਮ ਕਰਨਾ, ਨਾ ਅਸੀਂ ਦਾਰੂ ਵੰਡਣੀ, ਨਾ ਕੋਈ ਹੋਰ ਨਸ਼ਾ ਵੰਡਣਾ। ਅਸੀਂ ਤਾਂ ਹੱਥ ਜੋੜ ਕੇ ਸਭ ਨੂੰ ਕਹਿੰਦੇ ਹਾਂ ਵੀ ਜਿੰਨੇ ਕੰਮ ਹੁਣ ਕੀਤੇ ਨੇ ਚੰਗੇ, ਆਉਣ ਵਾਲੇ ਸਮੇਂ 'ਚ ਹੋਰ ਚੰਗੇ ਕੰਮ ਕਰਾਂਗੇ ਤਾਂ ਕਿ ਹਰ ਇੱਕ ਨੂੰ ਜਿਹੜਾ ਲਾਭ ਹੈ ਉਹਦਾ ਮਿਲ ਸਕੇ।
ਆ ਜਿਹੜੀ ਇੱਕ ਵੀਡੀਓ ਤੁਰੀ ਫਿਰਦੀ ਹੈ ਸ਼ਰਾਬ ਵੰਡਣ ਦੀ, ਇਹਦੇ ਤੇ ਵੀ ਅਸੀਂ ਸਖਤ ਸੰਗਿਆਨ ਲੈ ਕੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਭੇਜਾਂਗੇ ਕਿ ਜਿਹੜੇ ਸ਼ਰਾਬਾਂ ਵੰਡ ਕੇ ਵੋਟਾਂ ਲੈਣੀਆਂ, ਪੈਸੇ ਦੇ ਕੇ ਵੋਟਾਂ ਲੈਣੀਆਂ, ਜਿਹੜਾ ਕਾਂਗਰਸ ਦਾ ਸ਼ੁਰੂ ਤੋਂ ਕਲਚਰ ਹੈ ਔਰ ਇਹ ਕਾਂਗਰਸ ਤੇ ਅਕਾਲੀਆਂ ਨੂੰ ਸੂਟ ਕਰਦਾ, ਕਿਉਂਕਿ ਮੇਰੇ ਤੋਂ ਪਹਿਲਾਂ ਜਿਵੇਂ ਜੌੜੇ ਮਾਜਰਾ ਸਾਹਿਬ ਨੇ ਦੱਸਿਆ, ਇਹ ਲੋਕ ਸ਼ਰਾਬਾਂ ਵੰਡ ਕੇ, ਪੈਸਾ ਵੰਡ ਕੇ ਵੋਟਾਂ ਲੈ ਕੇ, ਔਰ ਇਹਨਾਂ ਨੇ ਫਿਰ ਮੁੜ ਕੇ 5 ਸਾਲ ਸ਼ਕਲ ਨਹੀਂ ਦਿਖਾਣੀ ਹੁੰਦੀ, ਇਹਨਾਂ ਨੇ ਲੱਭਣਾ ਨਹੀਂ ਹੁੰਦਾ। ਇਸ ਪਿੱਛੇ ਇਹਨਾਂ ਦੇ ਪ੍ਰੈਸ਼ਰ ਟੈਕਟਿਕਸ ਨੇ, ਚੋਣ ਦੇ ਟੈਕਟਿਕਸ ਨੇ। ਪਰ ਅਸੀਂ 1 ਰੁਪਈਆ ਨਾ ਸ਼ਰਾਬ ਵੰਡਣੀ ਹੈ, ਨਾ 1 ਰੁਪਈਆ ਸਾਡੇ ਕੋਲ ਵੰਡਣ ਨੂੰ ਹੈਗਾ। ਅਸੀਂ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਖਾਣ ਵਾਲੇ ਇਨਸਾਨ ਹੈ। ਅਸੀਂ ਸਮਾਜ ਦਾ ਸੁਧਾਰ ਕਰਕੇ, ਚੰਗੇ ਸਕੂਲ ਕਾਲਜ ਬਣਾ ਕੇ, ਚੰਗੇ ਹਸਪਤਾਲ ਮੁਹੱਲਾ ਕਲੀਨਿਕ ਬਣਾ ਕੇ, ਅਸੀਂ ਚੰਗਾ ਉਰੋਂ ਰੁਜ਼ਗਾਰ ਦੇ ਕੇ, ਫ੍ਰੀ ਬਿਜਲੀ ਦੇ ਕੇ, ਸਾਫ਼ ਪਾਣੀ ਦੇ ਕੇ, ਅਸੀਂ ਇਹ ਪ੍ਰੋਮਿਸਸ ਕਰਕੇ ਕੰਮ ਕਰ ਵੀ ਰਹੇ ਹਾਂ, ਅੱਗੇ ਵੀ ਕਰਾਂਗੇ। ਇਹਦੇ ਆਧਾਰ ਤੇ ਅਸੀਂ ਇਲੈਕਸ਼ਨ ਲੜਨੀ ਹੈ।
ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਉਹ ਕਾਂਗਰਸ ਦੀ ਸਰਕਾਰ ਦੀ ਪੁਰਾਣੀ ਦਾਰੂ ਹੈ। ਉਹੀ ਦਾਰੂ ਅਸੀਂ ਚੋਣ ਕਮਿਸ਼ਨ ਨੂੰ, ਮੈਂ ਮਾਨਯੋਗ ਸਾਡੇ ਰਾਜੂ ਜੀ ਹੈਗੇ ਆ, ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ, ਅਸੀਂ ਚੋਣ ਕਮਿਸ਼ਨ ਕੋਲ ਇਹਦੀ ਸ਼ਿਕਾਇਤ ਕਰ ਰਹੇ ਹਾਂ। ਮੇਰੇ ਕੋਲ ਵੀਡੀਓ ਵੀ ਆ ਗਈ ਹੈ, ਦਾਰੂ ਵੰਡੀ ਜਾ ਰਹੀ ਹੈ।
ਔਰ ਪਿੱਛੇ ਦੜਬੇ ਦੇ ਵਿੱਚ ਵੀ ਇਹ ਦਾਰੂ ਵੰਡੀ ਗਈ, ਜਿਹਦੇ ਨਾਲ 25 ਪਰਿਵਾਰ ਉਜੜੇ। ਇਹ ਦਾਰੂ ਵੰਡਣ ਦਾ ਜਿਹੜੀ ਇਹ ਵਕਤ ਦੀ ਲੋਕ ਹੁੰਦੇ ਨਾ, ਦਾਰੂਆਂ ਵੰਡ ਕੇ, ਦਾਰੂਆਂ ਪਿਲਾ ਕੇ ਇਹਦਾ ਜਿਹੜੇ ਮਰਦੇ ਆ, ਉਹ ਸਾਡੇ ਗਰੀਬ ਮਰਦੇ ਆ। ਅਸੀਂ ਤਾਂ ਗਰੀਬਾਂ ਨੂੰ ਹੀ ਬੇਨਤੀ ਕਰਾਂਗੇ, ਇਹ ਚੋਣ ਪ੍ਰਕਿਰਿਆ ਸ਼ੁਰੂ ਹੋਈ ਵੀ ਹੈ, ਇਹਦੇ 'ਚ ਕਿਸੇ ਵੀ ਉਮੀਦਵਾਰ ਤੋਂ ਦਾਰੂ ਨਾ ਲਓ, ਨਾ ਪੀਓ, ਨਹੀਂ ਤਾਂ ਤੁਸੀਂ ਆਪਣੇ ਪਰਿਵਾਰਾਂ ਤੋਂ ਹੱਥ ਧੋ ਬੈਠੋ।
ਹਾਲਾਂਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਸ ਸਥਾਨਕ ਲੀਡਰ ਦੇ ਉੱਪਰ ਦਾਰੂ ਵੰਡਣ ਦੇ ਇਲਜ਼ਾਮ ਲੱਗ ਰਹੇ ਸਨ, ਉਸ ਲੀਡਰ ਨੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ ਅਤੇ ਕਿਹਾ ਹੈ ਕਿ ਇਹ ਸਭ ਵਿਰੋਧੀਆਂ ਦੀ ਚਾਲ ਹੈ ਉਹਨਾਂ ਨੂੰ ਬਦਨਾਮ ਕਰਨ ਦੇ ਲਈ।
ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈ ਵੀ ਬੰਦਾ ਜਿਹੜਾ ਇਲਜ਼ਾਮ ਲਾ ਰਿਹਾ ਵੀ ਕਿਉਂ ਲਾ ਰਿਹਾ, ਕਿਉਂਕਿ ਅਸੀਂ ਨਾ ਦਾਰੂ ਵੰਡੀ ਆ, ਨਾ ਸਾਡਾ ਕੈਂਡੀਡੇਟ ਇਸ ਹੱਕ 'ਚ ਆ ਦਾਰੂ ਵੰਡਣ ਦੇ। ਹੁਣ ਉਹ ਬੰਦਾ ਪਤਾ ਨਹੀਂ ਕਿਉਂ ਵੀ ਜਾਂ ਬਦਨਾਮ ਕਰਨ ਦੀ ਖਾਤਰ ਸਾਨੂੰ ਮਤਲਬ ਸਾਡਾ ਨਾਂ ਯੂਜ਼ ਕਰ ਰਿਹਾ। ਤੇ ਅਸੀਂ ਕੋਈ ਇੱਦਾਂ ਮਤਲਬ ਦਾਰੂ ਵਾਲਾ ਕੰਮ ਵੰਡ ਵੰਡਾਈ ਵਾਲਾ ਕੋਈ ਨਹੀਂ ਕੀਤਾ।